ਨਾਕਨੋਜੀਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਚਰਨਜੀਤ ਜੋਗੀ ਔਰ ਸੱਚਮੁੱਚ ਜਿਵੇਂ ਤੁਸੀਂ ਜਾਣਦੇ ਹੋ ਕਿ ਅਸੀਂ ਸਵੇਰੇ ਸਵੇਰੇ ਦੇ ਚਾਨਣ ਦੀ ਉਂਗਲ ਫੜੀ ਦੀ ਹੈ, ਨਿਕਲ ਤੁਰੀਦਾ ਆਪਣੇ ਸਫ਼ਰ ਤੇ ਔਰ ਉਹ ਸਫ਼ਰ ਹੈ ਤੁਹਾਡੇ ਦਿਲਾਂ ਤੀਕਰ ਦਾ। ਔਰ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਆਪਣੇ ਦਿਲਾਂ ਦੇ ਦਰਵਾਜ਼ੇ ਖੋਲ ਕੇ ਰੱਖੋਗੇ, ਜਿੱਥੇ ਅਸੀਂ ਤੁਹਾਡੇ ਚਾਵਾਂ ਦੀ ਰੰਗਲੀ ਮੰਜੀ ਦੇ ਉੱਪਰ ਬੈਠ ਕੇ ਬਹੁਤ ਸਾਰੀਆਂ ਪਿਆਰ ਦੀਆਂ ਫੁੱਲ ਬੂਟੀਆਂ ਪਾਵਾਂਗੇ।
ਜੀ। ਬਿਲਕੁਲ, ਗੱਲ ਅੱਜ ਕਰਾਂਗੇ ਸਕੂਨ ਦੇ ਉੱਤੇ। ਗੱਲ ਅੱਜ ਕਰਾਂਗੇ ਕਿ ਉਹ ਕਿਹੜੇ ਚਾਰ ਬੰਦੇ ਹੁੰਦੇ ਨੇ ਜਿਹੜੇ ਹਮੇਸ਼ਾ ਮਰਨ ਤੱਕ ਸਾਡੀ ਜ਼ਿੰਦਗੀ ਦੇ ਨਾਲ ਤੁਰਦੇ ਹੀ ਰਹਿੰਦੇ ਨੇ।
ਅਸੀਂ ਚਾਰ ਬੰਦੇ
ਹਾਂ, ਉਹ ਕਹਿੰਦੇ ਨਾ ਕਿ ਉਹ ਚਾਰ ਬੰਦੇ ਕੀ ਕਹੂਗੇ, ਏਦਾਂ ਨਹੀਂ ਕਰਨਾ, ਉਹ ਨਹੀਂ ਕਰਨਾ, ਉਹ ਚਾਰ ਬੰਦੇ।
ਬਿਲਕੁਲ ਸਹੀ ਗੱਲ ਆ। ਅਸੀਂ ਤਮਾਮ ਉਮਰ ਇਹੀ ਸੋਚੀਦਾ ਹੈ ਕਿ ਯਾਰ ਕੋਈ ਵੀ ਕੰਮ ਕਰਨਾ ਹੋਵੇ, ਭਾਵੇਂ ਮੰਨ ਲਓ ਕਿਸੇ ਨੇ ਕੋਈ ਬੰਦਾ ਥੋੜ੍ਹਾ ਜਿਹਾ ਓਲਡ ਏਜ ਹੋ ਗਿਆ, ਉਹ ਜੇਕਰ ਉਹਨੂੰ ਕੋਈ ਵਿਆਹ ਸ਼ਾਦੀ ਹੈਗਾ, ਕੋਈ ਖੁਸ਼ੀ ਦਾ ਮੌਕਾ, ਉਹਨੂੰ ਫੜ ਫੜ ਕੇ ਲਿਆਉਂਦੇ, ਤਾਈ ਨੱਚ ਲਾ, ਨਾ ਚਾਰ ਬੰਦੇ ਪਤਾ ਕੀ ਕਹਿਣਗੇ, ਉਹ ਵਿਚਾਰੀ ਨੱਚਦੀ ਨਹੀਂ ਗੀ ਹੈ।
ਹੂੰ। ਕੀ ਕਹਿਣਗੇ? ਹੂੰ।
ਤਾਂ ਜਦੋਂ ਕੋਈ ਵੀ ਕੰਮ ਤੁਸੀਂ ਕਰਨਾ ਹੋਵੇ, ਕੋਈ ਕਹਿੰਦਾ ਕਿ ਯਾਰ ਕਾਰ ਲੈ ਲਓ, ਸਕੂਟਰ ਲਾ ਲਓ, ਮੋਟਰਸਾਈਕਲ ਲਾ ਲਓ, ਕੋਈ ਵੀ ਲਾ ਲਓ, ਨਹੀਂ ਨਹੀਂ ਯਾਰ ਬਹੁਤਾ ਦਿਖਾਵਾ ਨਹੀਂ ਕਰੀਦਾ, ਚਾਰ ਬੰਦੇ ਯਾਰ ਕੀ ਕਹਿਣਗੇ।
ਹੂੰ।
ਸਾਨੂੰ ਤੇ ਸਮਝ ਨਹੀਂ ਹੈਗੀ ਵੀ ਚਾਰ ਬੰਦੇ ਹੈ ਕਿਹੜੇ ਹੋ, ਹਨਾ।
ਹੈ ਕਿਹੜੇ ਆ, ਬਿਲਕੁਲ। ਉਹ ਚਾਰ ਬੰਦੇ ਉਹੀ ਹੁੰਦੇ ਨੇ ਫਿਰ ਜਿਹੜੇ ਤੁਹਾਨੂੰ ਹਨਾ ਮੋਢਾ ਦਿੰਦੇ ਨੇ।
ਹਾਂ, ਬਸ ਇਹ ਉਹੀ ਹੁੰਦੇ ਨੇ।
<laughs> ਹਾਂ।
ਦੇਖੋ ਗੱਲ ਇਹ ਹੈ ਕਿ ਅਸੀਂ ਹਮੇਸ਼ਾ ਜਿਉਂਦੇ ਕਿਹਦੇ ਵਾਸਤੇ ਹਾਂ?
ਹੂੰ।
ਉਹਨਾਂ ਚੌਂ ਬੰਦੇ ਦੇ ਵਾਸਤੇ, ਕਿਉਂਕਿ ਅਸੀਂ ਤਾਂ ਹਾਂ ਅਸੀਂ ਆਪਣੀ ਜ਼ਿੰਦਗੀ ਨੂੰ ਸਮਝੇ ਨਹੀਂ, ਆਪਣੇ ਤਰੀਕੇ ਤੇ ਸਲੀਕੇ ਦੇ ਮੁਤਾਬਕ ਆਪਣੀ ਜ਼ਿੰਦਗੀ ਨੂੰ ਮਾਣਿਆ ਨਹੀਂ।
ਬਿਲਕੁਲ, ਉਹੀ ਗੱਲ ਹੈ। ਸਮਝ ਹੀ ਨਹੀਂ ਪਾਏ ਅਸੀਂ। ਹੂੰ। ਜੀ।
ਅਸੀਂ ਹਮੇਸ਼ਾ ਇਹ ਸੋਚਦੇ ਰਹਿੰਦੇ ਹਾਂ ਕਿ ਲੋਕੀ ਕੀ ਕਹਿਣਗੇ, ਚਾਰ ਬੰਦੇ ਕੀ ਕਹਿਣਗੇ।
ਹੂੰ। ਹੂੰ।
ਮੰਨ ਲਓ ਜੇਕਰ ਕਿਸੇ ਕੁੜੀ ਨੇ ਕੋਈ ਵਾਲ ਖੁੱਲ੍ਹੇ ਰੱਖ ਲਏ ਤਾਂ ਚਾਰ ਬੰਦੇ ਕੀ ਕਹਿਣਗੇ, ਜੇਕਰ ਗੁੱਤ ਕਰ ਲਈ ਤਾਂ ਚਾਰ ਬੰਦੇ ਕੀ ਕਹਿਣਗੇ, ਜੇਕਰ ਸਿਰ ਤੇ ਚੁੰਨੀ ਲੈ ਲਈ ਤਾਂ ਚਾਰ ਬੰਦੇ ਕੀ ਕਹਿਣਗੇ, ਜੇ ਨਹੀਂ ਲਈ ਤਾਂ ਕੀ ਕਹਿਣਗੇ, ਪੈਂਟ ਪਾ ਲਈ ਤਾਂ ਕੀ ਕਹਿਣਗੇ।
ਹੂੰ, ਜੀ। <laughs> ਹੂੰ। ਬਿਲਕੁਲ। ਹੂੰ।
ਨਹੀਂ ਯਾਰ ਹੱਦ ਹੋ ਗਈ, ਹਰ ਇੱਕ ਚੀਜ਼ ਤੇ ਉਹ ਚਾਰ ਬੰਦੇ ਜ਼ਰੂਰੀ ਹੈ ਵੀ ਉਹ ਟੋਕਾ ਟਾਕੀ ਕਰਦੇ ਹੋਣ।
ਹੂੰ। ਜੀ, ਜੀ।
ਹੁਣ ਤੁਸੀਂ ਮੰਨ ਲਓ ਕਿਸੇ ਆਪਣੇ ਘਰ ਦੇ ਵਿੱਚ ਕੋਈ ਦੁੱਖ ਤਕਲੀਫ ਦੇ ਵਿੱਚ ਆ, ਯਾਰ ਹੁਣ ਉਹ ਚਾਰ ਬੰਦੇ ਕਿੱਥੇ ਆ, ਹਨਾ?
ਹੂੰ। ਹਾਂ, ਹੁਣ ਕਿੱਥੇ ਆ, ਬਿਲਕੁਲ।
ਹੁਣ ਕਿਉਂ ਨਹੀਂ ਆਉਂਦੇ ਉਹ ਚਾਰ ਬੰਦੇ ਤੁਹਾਨੂੰ ਕੁਝ ਕਹਿਣ ਦੇ ਵਾਸਤੇ?
ਹੂੰ, ਬਿਲਕੁਲ। ਹੂੰ।
ਸਾਰੀ ਉਮਰ ਲੱਭਦੇ ਮਰ ਜੀਦਾ, ਉਹ ਬੰਦੇ ਲੱਭਦੇ ਨਹੀਂ ਚਾਰ ਬੰਦੇ।
ਲੱਭਦੇ ਹੀ ਨਹੀਂ, ਬਿਲਕੁਲ ਲੱਭਦੇ ਹੀ ਨਹੀਂ।
ਹਾਂ,
ਮੈਂ ਨਾ ਅੱਗੇ ਵੀ ਬਹੁਤ ਵਾਰ ਇਹ ਗੱਲ ਕਰਦੀ ਹੁੰਦੀ ਹਾਂ ਕਿ ਅਸੀਂ ਨਾ ਜ਼ਿੰਦਗੀ ਨਾ ਕੱਟਦੇ ਪਏ ਹਾਂ, ਅਸੀਂ ਜ਼ਿੰਦਗੀ ਜੀ ਨਹੀਂ ਰਹੇ।
ਹੂੰ, ਜੀ,
ਸਾਨੂੰ ਕਿਸੇ ਨੂੰ ਵੀ ਮਤਲਬ ਹੀ ਨਹੀਂ ਪਤਾ ਕਿ ਜ਼ਿੰਦਗੀ ਜਿਉਣੀ ਕਿਵੇਂ ਆ।
ਹੂੰ,
ਬਹੁਤ ਘੱਟ ਲੋਕ ਹੋਣਗੇ ਜਿਨ੍ਹਾਂ ਨੂੰ ਜ਼ਿੰਦਗੀ ਦਾ ਮਤਲਬ ਸਮਝ ਲੱਗ ਗਿਆ ਆ।
ਜੀ,
ਹੁਣ ਇੱਥੇ ਗੱਲ ਸਕੂਨ ਦੀ ਕਰੀਏ, ਉਹ ਵੀ ਕਿਸੇ ਦੀ ਜ਼ਿੰਦਗੀ ਦੇ ਵਿੱਚ ਨਹੀਂ ਹੈ। ਕਿਉਂ? ਕਿਉਂਕਿ ਅਸੀਂ ਇੰਨੀ ਕੁ ਜ਼ਿਆਦਾ ਜ਼ਿੰਦਗੀ ਦੇ ਵਿੱਚ ਬਿਜ਼ੀ ਹੋ ਗਏ ਹਾਂ, ਵਿਅਸਤ ਕਰ ਲਈ ਆਪਣੀ ਜ਼ਿੰਦਗੀ।
ਜੀ,
ਭੱਜ ਦੌੜ ਭਰੀ ਜ਼ਿੰਦਗੀ ਦੇ ਵਿੱਚ ਅਸੀਂ ਨਾ ਤਾਂ ਆਪਣਾ ਖਿਆਲ ਰੱਖ ਰਹੇ ਹਾਂ, ਸਾਡਾ ਸਰੀਰ ਜਿਹਨੇ ਸਾਨੂੰ ਮਰਨ ਤੱਕ ਸਾਡਾ ਸਾਥ ਦੇਣਾ ਆ, ਅਸੀਂ ਉਹਦਾ ਹੀ ਅੱਜ ਸਾਥ ਨਹੀਂ ਦੇ ਰਹੇ, ਤਾਂ ਫਿਰ ਉਹ ਤੁਹਾਡਾ ਮਰਨ ਤੱਕ ਕਿਵੇਂ ਸਾਥ ਦੇ ਦੂਗਾ, ਕਿੰਨਾ ਕੁ ਚਿਰ ਲੰਬਾ ਸਾਥ ਦੇ ਦੂਗਾ?
ਜੀ,
ਅਸੀਂ ਉਹਦਾ ਵੀ ਸਾਥ ਨਹੀਂ ਦੇ ਰਹੇ। ਫਿਰ ਅਸੀਂ ਭਾਲਦੇ ਹਾਂ ਸਕੂਨ ਕਿ ਸਾਨੂੰ ਸਕੂਨ ਮਿਲ ਜਾਵੇ। ਕਿਵੇਂ ਮਿਲੂਗਾ? ਤੁਸੀਂ ਕਿੱਥੇ ਆਪਣੇ ਬਾਰੇ ਬੈਠ ਕੇ ਸੋਚਿਆ ਆ? ਕਿਤੇ ਤੁਸੀਂ ਆਪਣੇ ਨਾਲ ਸਮਾਂ ਬਿਤਾਇਆ ਆ? ਤੁਸੀਂ ਤਾਂ ਆਹੀ ਸੋਚਦੇ ਰਹਿੰਦੇ ਆ ਕਿ ਅਗਲਾ ਬੰਦਾ ਕੀ ਕਹੂਗਾ, ਉਹਦੇ ਨਾਲ ਸਮਾਂ ਬਿਤਾ ਲਈਏ। ਚਲੋ ਠੀਕ ਹੈ, ਮੈਂ ਮੰਨਦੀ ਹਾਂ ਕਿ ਆਪਣਿਆਂ ਨਾਲ ਸਮਾਂ ਬਿਤਾਉਣ ਨਾਲ ਤੁਹਾਡੇ ਦੁੱਖ ਸੁੱਖ ਜਿਹੜੇ ਆ ਉਹ ਸਾਂਝੇ ਹੁੰਦੇ ਨੇ, ਪਰ ਕਿਤੇ ਇਕੱਲਿਆਂ ਬੈਠ ਕੇ ਕਿਤੇ ਆਪਣੇ ਬਾਰੇ ਵੀ ਸੋਚਿਓ।
ਹੂੰ। ਦੇਖੋ ਆਪਣੇ ਬਾਰੇ ਬੰਦਾ ਸੋਚਦਾ ਨਹੀਂ, ਸਭ ਤੋਂ ਵੱਡੀ ਗੱਲ ਹੈ ਕਿ ਸਾਡੀਆਂ ਜਿਹੜੀਆਂ ਨਾ ਅੰਦਰ ਸਾਡੀਆਂ ਜਿਹੜੀਆਂ ਗਲਤ ਫਹਿਮੀਆਂ ਪਾਲੀਆਂ ਹੋਈਆਂ, ਉਹ ਸਾਨੂੰ ਜ਼ਿੰਦਗੀ ਨੂੰ ਜਿਉਣ ਨਹੀਂ ਦਿੰਦੀਆਂ।
ਹੂੰ। ਹੂੰ ਜੀ। ਹੂੰ
ਆਮ ਤੌਰ ਤੇ ਅਸੀਂ ਜਦ ਵੀ ਕਦੇ ਆਪਣੀ ਜ਼ਿੰਦਗੀ ਦਾ ਕੋਈ ਫੈਸਲਾ ਲੈਂਦੇ ਹਾਂ, ਲੋਕਾਂ ਨੂੰ ਮੁੱਖ ਰੱਖ ਕੇ ਲੈਂਦੇ ਹਾਂ।
ਹੂੰ
ਫਲਾਣੇ ਨੇ ਵੱਡੀ ਕਾਰ ਲੈ ਲਈ, ਹੁਣ ਆਪਾਂ ਨੂੰ ਵੀ ਲੈਣੀ ਬਣਦੀ ਹੈ।
ਹੂੰ
ਫਲਾਣੇ ਨੇ ਆਪਣਾ ਮੁੰਡਾ ਉਹ ਸਕੂਲੇ ਪਾਤਾ ਵੱਡੇ, ਹੁਣ ਸਾਨੂੰ ਵੀ ਪਾਉਣਾ ਪੈਣਾ।
ਅਸੀਂ ਵੀ ਪਾਉਣਾ।
ਉਹਨੇ 2 ਮੰਜ਼ਿਲਾ ਕੋਠੀ ਬਣਾ ਲਈ ਹੈ, ਹੁਣ ਸਾਨੂੰ ਵੀ ਬਣਾਉਣੀ ਪੈਣੀ ਹੈ।
ਹੂੰ।
ਉਹ ਕੈਨੇਡਾ ਗੇੜਾ ਲਾਇਆ ਆ, ਹੁਣ ਸਾਨੂੰ ਵੀ ਲਾਉਣਾ ਪੈਣਾ। ਯਾਰ ਅਗਲਾ ਖੂਹ ਦੇ ਵਿੱਚ ਛਾਲ ਮਾਰੂ, ਤੁਸੀਂ ਤਿਆਰ ਆ?
ਅੱਧੇ ਪਿੰਡ ਤਾਂ ਹੀ ਖਾਲੀ ਹੋ ਗਏ ਆ, ਇੱਕ ਦੂਜੇ ਨੂੰ ਦੇਖਾ ਦੇਖੀ ਬਾਹਰ ਜਾ ਰਹੇ ਆ।
ਆਹ ਅਸੀਂ ਜ਼ਿੰਦਗੀ ਆਪਣੀ ਦੇਖਾ ਦੇਖੀ ਜੀ ਰਹੇ।
ਹੂੰ
ਅਸਲ ਵਿੱਚ ਜ਼ਿੰਦਗੀ ਸਾਨੂੰ ਆਪਣੇ ਵੱਲੋਂ ਦੇਖ ਕੇ ਜੀਣੀ ਚਾਹੀਦੀ ਹੈ, ਅਸੀਂ ਦੂਸਰਿਆਂ ਵੱਲੋਂ ਦੇਖ ਕੇ ਜਿਉਂਦੇ।
ਹੂੰ ਹੂੰ
ਹੁਣ ਅਸੀਂ ਜੇਕਰ ਦੂਸਰਿਆਂ ਦੇ ਵੱਲੋਂ ਦੇਖ ਕੇ ਜ਼ਿੰਦਗੀ ਜੀਵਾਂਗੇ, ਦੂਸਰਿਆਂ ਦੇ ਆਂਢੀਆਂ ਗੁਆਂਢੀਆਂ ਦੇ ਮਗਰ ਲੱਗ ਕੇ ਮਹਿੰਗੇ ਸਕੂਲਾਂ ਦੇ ਵਿੱਚ ਬੱਚੇ ਪੜ੍ਹਾਉਣ ਵਾਲਿਓ, ਯਾਦ ਰੱਖਿਓ ਤੁਹਾਨੂੰ ਬੱਚੇ ਦੀਆਂ ਫੀਸਾਂ ਆਪ ਦੇਣੀਆਂ ਪੈਣੀਆਂ।
ਹੂੰ ਬਿਲਕੁਲ, ਮਿਹਨਤ ਆਪ ਕਰਨੀ ਪੈਣੀ।
ਜੇਕਰ ਤੁਸੀਂ ਮਹਿੰਗੀ ਗੱਡੀ ਗੁਆਂਢੀਆਂ ਵੱਲੋਂ ਦੇਖ ਕੇ ਲੈ ਲਈ ਹੈ ਤੇ ਯਾਦ ਰੱਖਿਓ ਉਹਦੇ ਵਿੱਚ ਤੇਲ ਦੀ ਮੇਨਟੇਨੈਂਸ ਤੁਹਾਨੂੰ ਆਪ ਕਰਵਾਉਣੀ ਪੈਣੀ।
ਹੂੰ
ਜੇਕਰ ਤੁਸੀਂ ਵੱਡੀ ਕੋਠੀ ਆਪਣੇ ਭਰਾ ਵੱਲੋਂ ਦੇਖ ਕੇ ਪਾ ਲਈ ਹੈ ਕਿ ਉਹਦਾ ਸਿੰਗਲ ਸੀ, ਅਸੀਂ ਡਬਲ ਕਰ ਲਈ ਹੈ, ਤੇ ਉਹਦੇ ਵਿੱਚ ਲੱਗੇ ਹੋਏ ਜਾਲੇ ਤੁਹਾਨੂੰ ਹੀ ਲਾਉਣੇ ਪੈਣੇ ਆ।
ਹੂੰ
ਤੁਹਾਡੀ ਘਰ ਵਾਲੀ ਦੇ ਲੱਕ ਦੂਹਰਾ ਹੋਣਾ ਵੀ ਜਦੋਂ ਉਹਨੇ ਉੱਥੇ ਪੋਚੇ ਮਾਰਨੇ।
ਹੂੰ
ਤੇ ਜੇਕਰ ਤੁਸੀਂ ਹਰ ਇੱਕ ਚੀਜ਼ ਦੂਸਰਿਆਂ ਵੱਲੋਂ ਦੇਖ ਕੇ ਕਰਦੇ ਹੋ, ਕੋਈ ਚਾਰ ਬੰਦੇ ਕੀ ਕਹਿਣਗੇ ਕਿ ਯਾਰ ਸਾਡੇ ਕੋਲ ਪੈਸਾ ਸੀ, ਪੈਸਾ ਖਰਚਿਆ ਨਹੀਂ।
ਹੂੰ।